ਸਾਰੀ ਦਿਹਾੜੀ ਆਪਣੀ ਕਿੰਨੇ ਬੰਦਿਆਂ ਦੀ ਧੂਈ ਮਾਰਦੇ
ਸਾਢੇ ਤਿੰਨ ਸੌ ਦਾ ਤੇਲ ਪਿਆ ਸਾਰਾ।
ਸਾਢੇ ਤਿੰਨ ਸੌ ਤੇਲ ਆ, ਤੂੰ ਆਪ ਹੀ ਦੇਖ।
ਸਾਰੀ ਟੈਂਕੀ ਖੋਲ।
ਉਹ ਬਹੁਤ ਥੱਲੇ ਹੋਈ ਮੜਾ ਜਾ।
ਉਹ ਹੈ ਨਹੀਂ ਉਹ ਭਰਾਵਾ ਤੇਲ ਚ।
ਇਹ ਹੁਣ ਕੱਢ ਲੈਂਦੇ, ਜਿੰਨਾ ਨਿਕਲਦਾ ਉਹਨਾਂ ਦਾ ਕੱਢਣ ਦੇ ਉਹਦਾ। ਨਹੀਂ ਨਿਕਲਦਾ ਬਾਈ, ਇੰਨਾ ਨਹੀਂ ਨਿਕਲਦਾ।
ਇਹ ਤਾਂ ਪੰਜਾਹ ਦਾ ਵੀ ਨਹੀਂ ਨਿਕਲਿਆ।
ਜਿੰਨਾ ਮਰਜ਼ੀ ਨਿਚੋੜ ਲਓ, ਨਹੀਂ ਨਿਕਲਦਾ, ਖਾਲੀ ਹੋ ਗਈ। ਹਾਂ, ਖਾਲੀ ਹੋ ਗਈ ਬਾਈ। ਉਹ ਹੈ ਹੈ ਨਹੀਂ ਬਾਈ, ਤੇਲ ਚ ਹੈ ਨਹੀਂਗਾ।
ਟੈਂਕੀ ਖਾਲੀ ਸੀਗੀ।
ਸੰਤਰਾਮ ਆਈ ਨਾਮ ਮੇਰਾ, ਇਹ ਕੋਟਲੀ ਰੋਡ ਤੇ ਮੁਕਤਸਰ।
ਕੀ ਹੋਇਆ ਅੱਜ ਪੰਪ ਤੇ?
ਪੰਪ ਤੇ ਹੀ ਮੈਂ ਦੋ ਇਹ ਦੋ ਸੌ ਦਾ ਤੇਲ ਪਵਾਉਣ ਆਇਆ ਇਹਨਾਂ ਕੋਲ, ਤੇ ਮੈਂ ਪੁਲ ਚੜਨ ਲੱਗਿਆ ਤਾਂ ਮੀਟਰ ਨੇ ਸੂ ਮੇਰੇ ਮੀਟਰ ਨੇ ਸੂਈ ਨਹੀਂ ਚੱਕੀ ਨਹੀਂ ਜਮਾ ਵੀ। ਮੈਂ ਪੁਲ ਤੋਂ ਚੜਿਆ ਨੇ, ਪੁਲ ਵਾਪਸ ਆ ਗਿਆ ਦੋ ਮਿੰਟਾਂ 'ਚ। ਫਿਰ ਇਹਨਾਂ ਨੇ ਮੈਂ ਮੈਂ ਕਿਹਾ ਟੈਂਕੀ ਖੜਕਾ ਕੇ ਦੇਖ ਲਓ, ਤੇਲ ਹੈ ਨਹੀਂ ਵਿੱਚ ਜਮਾ ਵੀ, ਦੋ ਸੌ ਦਾ ਤੇਲ ਦੋ ਲੀਟਰ ਪੈਂਦਾ। ਫਿਰ ਇਹਨਾਂ ਨੇ ਡੇਢ ਸੌ ਦਾ ਤੇਲ ਹੋਰ ਪਾਤਾ, ਸਾਢੇ ਤਿੰਨ ਲੀਟਰ ਚੋਂ ਆ ਤੇਲ ਨਿਕਲਿਆ।
ਮੋਟਰਸਾਈਕਲ ਕਿਤੇ ਗਿਆ ਨਹੀਂ?
ਅੱਧਾ ਲੀਟਰ। ਇਹਨਾਂ ਨੇ ਇੱਥੇ ਵੀ ਗੇੜੇ ਦੇ ਕੇ ਦੇਖ ਲਿਆ, ਟੈਂਕੀ ਖੋਲ ਕੇ ਤੇ ਪੁੱਠੀ ਕਰਤੀ, ਟੈਂਕੀ ਖੋਲ ਕੇ ਵੀ ਦੇ ਕੁਛ ਨੀ ਨਿਕਲਿਆ, ਅੱਧਾ ਲੀਟਰ ਤੇਲ ਨਿਕਲਿਆ।
ਕਿੰਨੇ ਦਾ ਆ?
ਇਹ ਸਾਢੇ ਤਿੰਨ ਸੌ ਲੀਟਰ ਹੈ।
ਗਏ ਕਿੱਥੇ ਸੀਗੇ?
ਗਏ ਨਹੀਂ ਕਿਤੇ ਜੀ, ਗਏ ਨਹੀਂ ਕਿਤੇ, ਇੱਥੇ ਹੀ ਪੰਪ ਤੇ ਹੀ।
ਇੱਥੇ ਸੀਗੇ?
ਇੱਥੇ ਹੀ ਖੋਲ ਕੇ ਦਿਖਾਤੀ ਟੈਂਕੀ ਇਹਨਾਂ ਨੂੰ।
ਤੇ ਕਿਹੜਾ ਪੰਪ ਤੋਂ ਤੇਲ ਪਾਇਆ?
ਇਹ ਸ਼ਿਵ ਚੰਦ ਦਾ ਪ- ਪੰਪ।
ਜਲਾਲਾਬਾਦ ਰੋਡ ਦੇ ਸਾਹਮਣੇ। ਤੇਲ ਹੁਣ ਇਹਨਾਂ ਨੇ ਕੱਢ ਕੇ ਮਿਲ ਲਿਆ?
ਮਿਲ ਲਿਆ ਯਾਰ।
ਟੈਂਕੀ ਖੋਲ ਲਈ ਸਾਰੀ।
ਟੈਂਕੀ ਖੋਲ ਲਈ, ਅੱਧਾ ਲੀਟਰ ਤੇਲ ਹੈ ਇਹਦੇ ਚ।
ਕੀ ਕਹਿੰਦੇ ਹੁਣ, ਗੱਲਬਾਤ ਕੀਤੀ ਤੁਸੀਂ?
ਗੱਲਬਾਤ ਉਹ ਤਾਂ ਬੰਦੇ ਵੀ ਇਹਨਾਂ ਦੇ ਗਲ ਪੈਂਦੇ
ਅੱਗੋਂ ਗੱਲ ਪੈਂਦੇ, ਅੱਗੋਂ ਗੱਲ ਪਈ ਜਾਂਦੀ ਆ ਬਈ ਯਾਰ।
ਆ ਆ ਬਾਈ ਮੌਕੇ।
ਤੁਸੀਂ ਕੌਣ ਹੋ?
ਇਹ ਮੁਲਾਜ਼ਮ ਆ ਜੀ।
ਮੈਂ ਮੁਲਾਜ਼ਮ ਹੀ ਹਾਂ ਵੀਰੇ ਇੱਥੇ, ਠੀਕ ਹੈ। ਮੈਂ ਅੰਦਰ ਬੈਠਾ ਹੋਇਆ ਸੀ, ਠੀਕ ਹੈ। ਦੋ ਸੌ ਦਾ ਤੇਲ ਪਾਇਆਗਾ, ਠੀਕ ਹੈ, ਵਹੀਕਲ ਦੇ ਵਿੱਚ। ਬਾਈ ਜੀ ਗਏ ਚਲੇ ਆ, ਉਸ ਤੋਂ ਬਾਅਦ ਆਏ ਆ, ਠੀਕ ਹੈ। ਕਹਿੰਦੇ ਮੇਰੇ ਛਾਲ ਨਹੀਂ ਵੱਜੀ ਜਾਂਦੀ ਵਹੀਕਲ ਦੇ ਵਿੱਚ। ਫਿਰ ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਚੱਲ ਡੇਢ ਸੌ ਦਾ ਤੇਲ ਹੋਰ ਪਾ ਦੇ। ਜ਼ੀਰੋ ਚੈੱਕ ਕਰਾ ਕੇ ਤੇਲ ਪਾਇਆ, ਪਹਿਲਾਂ ਵੀ ਪਾਇਆ ਸੀ ਤੇਲ ਜ਼ੀਰੋ ਚੈੱਕ ਕਰਾ ਕੇ, ਠੀਕ ਹੈ। ਜਦੋਂ ਦੋ ਸੌ ਦਾ ਪਾਇਆ, ਉਸ ਤੋਂ ਬਾਅਦ ਫਿਰ ਜ਼ੀਰੋ ਚੈੱਕ ਕਰਾ ਕੇ ਪਾਇਆ। ਆਹ ਮੁੰਡਾ ਹੈਗਾ, ਕੈਮਰਾ ਕਰ ਲਓ ਅੰਦਰ ਖੜਾ, ਉਹ ਮੁੰਡਾ ਹੈਗਾ, ਠੀਕ ਆ। ਤੇ ਜਦੋਂ ਡੇਢ ਸੌ ਦਾ ਤੇਲ ਪਾਇਆ, ਤੇਲ ਦਿਖਣ ਲੱਗ ਪਿਆ ਸੀਗਾ। ਬਾਈ ਕਿੱਥੇ ਆਓ?
ਨਹੀਂ ਦੱਸੋ, ਚਲੋ ਤੁਸੀਂ ਦੱਸੋ।
ਡੇਢ ਸੌ ਦਾ ਤੇਲ ਦਿਖਣ ਲੱਗ ਪਿਆ। ਉਸ ਤੋਂ ਬਾਅਦ ਕਹਿੰਦੇ ਅਸੀਂ ਕੱਢ ਕੇ ਵੇਖਣਾ, ਠੀਕ ਆ। ਕੱਢ ਕੇ ਵੇਖਣ ਲੱਗੇ, ਟੈਂਕੀ ਦੇ ਵਿੱਚੋਂ ਤੇਲ ਪਹਿਲਾਂ ਥੱਲੋਂ ਕੱਢਿਆ, ਨਹੀਂ ਨਿਕਲਦਾ ਪਿਆ ਸੀਗਾ। ਹੁਣ ਟੈਂਕੀ ਜੇ ਆਪਾਂ ਕਹਿੰਦੇ ਤਾਂ ਦੂਰੀ ਵਾਰੀ ਫਿਰ ਚੰਗੀ ਤਰ੍ਹਾਂ ਖੋਲ ਕੇ ਵੇਖ ਲੈਂਦੇ ਆ।
ਨਹੀਂ, ਅਹ ਗਿਆ ਕਿੰਨੇ ਮਿੰਟਾਂ ਚ ਆ ਗਿਆ ਸੀ ਜਦੋਂ ਇੱਥੋਂ ਗਿਆ ਸੀ ਪੰਪ ਤੋਂ?
ਇਹ ਮੇਰੇ ਹਿਸਾਬ ਨਾਲ ਪੁਲ ਦੇ ਉੱਤੋਂ ਪੁਲ ਤੇ ਗਿਆ ਸੀ।
ਬਾਈ ਕਿੱਥੇ ਗਿਆ? ਇੱਕ ਮਿੰਟ,
ਆਪ ਵੀਰੇ ਨੇ ਕਿਹਾ, ਵੀਰੇ ਹੌਲੀ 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 ਵੀਰੇ ਹੌਲੀ ਨਾਲ ਦੇ- ਹਾਂ, ਦੋ ਚਾਰ ਮਿੰਟ, ਦੋ ਚਾਰ ਮਿੰਟ।
ਦੋ ਚਾਰ ਮਿੰਟ। ਇੱਕ ਮਿੰਟ ਕੋਲੇ ਖੜਾ ਮੇਰੇ। ਅੱਗੇ ਜਦੋਂ ਜਦੋਂ ਗਿਆ ਸੀ ਕਿੰਨੇ ਮਿੰਟਾਂ ਚ ਆ ਗਿਆ ਸੀ?
ਬਾ ਇੱਕ ਦੋ ਮਿੰਟ ਚ ਹੀ ਗਿਆ ਚਲਾ ਸੀਗਾ। ਮੇਰੀ ਡੀਜ਼ਲ ਤੇ ਡਿਊਟੀ ਹੁੰਦੀ ਹੈ, ਠੀਕ ਆ। ਬਾਅਦ ਚ ਜਦੋਂ ਮੈਂ ਵੇਖਿਆ ਵੀਰੇ ਨੂੰ ਕਿ ਹਾਂ ਬਈ ਰੌਲਾ ਪਿਆ ਹੋਇਆਗਾ, ਫਿਰ ਮੈਂ ਕੋਲੇ ਆਇਆ।
ਇੱਕ ਦੋ, ਮੇਰੀ ਗੱਲ ਸੁਣੋ, ਇੱਕ ਦੋ ਮਿੰਟਾਂ ਦੇ ਵਿੱਚ ਆ ਗਿਆ ਸੀਗਾ?
ਹਾਂਜੀ, ਹਾਂਜੀ।
ਉਸ ਤੋਂ ਬਾਅਦ ਹੁਣ ਤੁਸੀਂ ਤੇਲ ਕੱਢਿਆ, ਕਿੰਨੇ ਦਾ ਨਿਕਲਿਆ?
ਤੇਲ ਕੱਢੀ ਜਾਂਦੇ ਵੀਰੇ, ਤੇਲ ਨਿਕਲਦਾ ਨਹੀਂ ਪਿਆ, ਕੋਸ਼ਿਸ਼ ਕਰੀ ਜਾਂਦੇ ਅਸੀਂ।
ਨਹੀਂ, ਉਹ ਤਾਂ ਕਹਿੰਦਾ ਟੈਂਕੀ ਖੋਲਤੀ ਅਸੀਂ।
ਟੈਂਕੀ ਖੋਲ ਕੇ ਆਪਾਂ ਦੁਬਾਰਾ ਮਿਸਤਰੀ ਤੋਂ ਕਰਾ ਲੈਂਦੇ ਨਾ, ਆਪ ਖੋਲੀ ਇੱਕ ਵਾਰੀ, ਆਪਾਂ ਮਿਸਤਰੀ ਤੋਂ ਖਿਲਾ ਲੈਂਦੇ ਹਾਂ ਦੁਬਾਰਾ, ਜੇ ਤੁਸੀਂ ਚਾਹੁੰਦੇ ਹੋ ਤਾਂ ਆਪਾਂ।
ਹੁਣ ਕਿੰਨੇ ਦਾ ਤੇਲ ਨਿਕਲਿਆ?
ਵੇਖ ਲੈਨੇ ਇੱਕ ਵਾਰੀ ਚੈੱਕ ਕਰਕੇ ਹੁਣ ਅਸੀਂ ਤਾਂ।
ਨਹੀਂ, ਤੇਲ ਘੱਟ ਨਿਕਲਿਆ ਮੰਨਦੇ ਹੋ?
ਹਾਂ ਹਾਂ, ਤੇਲ ਤਾਂ ਘੱਟ ਨਿਕਲਿਆ।
ਤੇਲ ਘੱਟ ਨਿਕਲਿਆ ਨਾ?
ਹਾਂਜੀ ਹਾਂਜੀ ਹਾਂਜੀ।
ਪਾਇਆ ਕਿੰਨੇ ਦਾ ਸੀਗਾ?
ਪਾਇਆ ਮੁੰਡੇ ਨੇ ਪਹਿਲਾਂ ਦੋ ਸੌ ਦਾ ਪਾਇਆ ਗਾ, ਫਿਰ ਡੇਢ ਸੌ ਦਾ ਪਾਇਆ ਗਾ।
ਫਿਰ ਡੇਢ ਸੌ, ਯਾਨੀ ਕਿ ਸਾਢੇ ਤਿੰਨ ਸੌ ਦਾ ਹੋ ਗਿਆ।
ਹਾਂਜੀ ਹਾਂਜੀ।
ਸਾਢੇ ਤਿੰਨ ਸੌ ਦਾ ਤੇਲ ਤਾਂ ਨਹੀਂ ਹੈਗਾ ਉਹ ਜਿਹੜਾ ਇਹ ਕੱਢਿਆ।
ਹਾਂ ਹਾਂ, ਦੁਬਾਰਾ ਟੈਂਕੀ ਖੋਲ ਕੇ ਆਪਾਂ ਫਿਰ ਕੱਢ ਲੈਨੇ ਬਈ।
ਆ ਦੁਬਾਰਾ ਕਰਾ ਲਓ ਚੈੱਕ ਸਾਹਮਣੇ। ਕੀ ਨਾਮ ਹੈਗਾ ਤੁਹਾਡਾ?
ਮੇਰਾ ਨਾਮ ਪਵਨ ਸ਼ਾਹ ਹੈ।
ਹੂੰ, ਕੀ ਹੋਇਆ ਕੀ? ਤੁਸੀਂ ਇੱਥੇ ਸੀਗੇ ਉਦੋਂ?
ਹਾਂਜੀ, ਇਹ ਹੈਗੀ ਕੋਈ ਸਾਢੇ ਤਿੰਨ ਵਜੇ ਦੀ ਗੱਲ ਆ ਤੇ ਮੈਂ ਪੈਟਰੋਲ ਪਾਉਣ ਆਇਆ ਸੀ ਮੈਂ, ਇਹ ਭਾਜੀ ਰੌਲਾ ਪਾ ਰਹੇ ਸੀ।
ਹੂੰ ਹੂੰ ਹੂੰ
ਮੈਂ ਕਿਹਾ ਵੀ ਤੁਹਾਡਾ ਕੀ ਰੌਲਾ? ਕਹਿੰਦੇ ਮੈਂ ਦੋ ਸੌ ਦਾ ਪੈਟਰੋਲ ਪਾਇਆ, ਸੂਈ ਨਹੀਂ ਚੜੀ ਗਈ, ਨਾ ਹੀ ਟੈਂਕੀ ਖੜਕ ਰਹੀ ਆ।
ਹੂੰ
ਥੋੜਾ ਜਿਹਾ ਚਲੋ ਅਹ, ਰੌਲਾ ਅਹ, ਅਹ, ਗੁੱਸੇ ਗੱਲੇ ਹੋਣ ਤੋਂ ਬਾਅਦ ਮੈਂ ਕਿਹਾ ਚੱਲ ਡੇਢ ਸੌ ਦਾ ਹੋਰ ਪਾ ਦੇ। ਉਹਨਾਂ ਨੇ ਪੈਟਰੋਲ ਹੋਰ ਪਾਤਾ ਡੇਢ ਸੌ ਦਾ, ਉਹ ਫੇਰ ਵੀ ਨਹੀਂ ਪੈਟਰੋਲ ਪਿਆ।
ਅੱਛਾ, ਫਿਰ ਨਿਕਲੇ ਨਹੀਂ?
ਹਾਂਜੀ, ਤੇ ਅੱਗੋਂ ਫਿਰ ਇੱਕ ਗਾਂਹ ਮਾਲਕਾਂ ਕੋਲੇ ਗਏ, ਕਹਿੰਦੇ ਅਸੀਂ ਵੀ ਤੇਰੇ ਮੋਟਰਸਾਈਕਲ ਦਾ ਠੇਕਾ ਲਿਆ ਹੈਗਾ।
ਅੱਗੋਂ ਮੁਲਾਜ਼ਮ ਗੱਲ ਪੈਂਦੇ।
ਮੁਲਾਜ਼ਮ ਗੱਲ ਪੈਂਦੇ ਸੀ। ਕੀ ਹੋਇਆ ਜੀ? ਮੈਂ ਕਿਹਾ ਐਂ ਕਰ ਵੀਰੇ, ਜਿਹੜਾ ਦੋ ਸੌ ਦੇ ਨੇ ਵੀਰੇ ਨੇ ਨਗਦ ਦੇਤਾ, ਜਿਹੜਾ ਉਹ ਪੈਟਰੋਲ ਜਿਹੜਾ ਡੇਢ ਸੌ ਪਾਇਆ, ਜੇ ਤਾਂ ਸਾਢੇ ਤਿੰਨ ਲੀਟਰ ਜਾਂ ਤਿੰਨ ਲੀਟਰ ਪੂਰਾ ਨਿਕਲੂਗਾ ਤਾਂ ਮੈਂ ਡੇਢ ਸੌ ਹੋਰ ਦਵਾ ਦੂੰਗਾ, ਜੇ ਨਾ ਨਿਕਲੇ ਫਿਰ ਤੁਸੀਂ ਕੀ ਕਰੋਗੇ? ਮੈਂ ਮਿਸਤਰੀ ਨੂੰ ਬੁਲਾ ਕੇ ਟੈਂਕੀ ਖਲਵਾਈ ਆ, ਟੈਂਕੀ ਦੀ ਵੀਡੀਓ ਮੇਰੇ ਕੋਲ ਹੈਗੀ ਆ, ਵਿੱਚੋਂ ਅੱਧਾ ਲੀਟਰ ਪੈਟਰੋਲ ਨਿਕਲਿਆ ਹੈਗਾ।
ਤੁਸੀਂ ਜਾਣਦੇ ਹੋ ਇਹਨਾਂ ਨੂੰ ਜਾਂ ਵੈਸੇ ਹੀ ਆਏ?
ਮੈਂ ਕਿਸੇ ਨਹੀਂ ਜਾਣਦਾ ਨਾ ਮੈਨੂੰ, ਨਾ ਤਾਂ ਉਹਨਾਂ ਨੂੰ ਕੁਛ ਲੈਣਾ ਵਿਚਾਰਿਆਂ ਕੋਲੋਂ, ਮੈਨੂੰ ਦੋਵੇਂ ਇੱਕੋ ਜਿਹੇ ਆ। ਮੈਂ ਤਾਂ ਸਿਰਫ ਮੌਕੇ ਤੇ ਗਵਾਹ ਸੀ।
ਅੱਛਾ, ਮੌਕੇ ਤੇ ਆਏ।
ਹਾਂਜੀ, ਫਿਰ ਮੇਰਾ ਉਹ ਖੜਾ ਮੋਟਰਸਾਈਕਲ ਖੁਦ, ਫਿਰ ਮੈਂ ਪੈਟਰੋਲ ਦਾ ਕੀ ਪਾਉਣਾ ਸੀ, ਬੱਬਲ ਜਿਵੇਂ ਆਈ ਗਈ, ਇੱਕ ਭਾਜੀ ਇੱਕ ਆਏ ਹੈਗੇ ਆ, ਇਹ ਵੀ ਨਾਲ ਆ ਗਏ, ਇੱਥੇ ਖੜੇ ਸੀ ਇੱਥੇ, ਉਹਨੇ ਸਾਹਮਣੇ ਟੈਂਕੀ ਖਲਵਾਈ ਆ।
ਇਹ ਪਹਿਲਾਂ ਵੀ ਇਦਾਂ ਹੋਇਆ ਜਾਂ ਕੋਈ?
ਪਤਾ ਨਹੀਂ, ਪਹਿਲਾਂ ਤਾਂ ਕੁਛ ਨਹੀਂ ਕਹਿ ਸਕਦੇ।
ਪਹਿਲਾਂ ਵੀ ਹੋਇਆ ਇਹਦਾ ਆ ਰਿਹਾ।
ਠੀਕ ਹੈ ਜੀ।
ਸਹੀ ਹੋਇਆ ਪਹਿਲਾਂ ਵੀ।
ਟੋਟਲ ਟੋਟਲ ਕਿੰਨੇ ਦਾ ਤੇਲ ਹੋ ਗਿਆ ਤੂੰ
ਸਾਢੇ ਤਿੰਨ ਸੌ ਦਾ ਹੋਇਆ ਤੇਲ, ਡੇਢ ਸੌ ਦਾ ਇਹਨਾਂ ਨੇ ਨਹੀਂ ਦਿੱਤਾ ਸੀਗਾ, ਬਾਅਦ ਚ ਪਾਇਆ ਦੋ ਸੌ ਨਗਦ ਦਿੱਤਾ ਸੀ ਇਹਨਾਂ ਨੇ,
ਗੱਡੀ 'ਚ ਪਵਾਇਆ ਸੀ ਪੰਜ ਸੌ ਦਾ ਪਹਿਲਾਂ ਵੀ।
ਨਿਕਲਿਆ ਕਿੰਨਾ?
ਅੱਧਾ ਲੀਟਰ।
ਅੱਧਾ ਲੀਟਰ ਨਿਕਲਿਆ।
ਹਾਂਜੀ, ਟੈਂਕੀ ਮੇਰੇ ਕੋਲ ਵੀਡੀਓ ਪ੍ਰੋਪਰ ਹੈ, ਵਿਖਾ ਦਿੰਦਾ ਮੋਬਾਈਲ ਤੇ।
ਇਹ ਕਿਵੇਂ ਦੇਖਦੇ ਹੋ, ਮੰਨ ਲਓ ਇੰਨਾ ਇੰਨਾ ਤੇਲ ਪਾਇਆ ਤੇ?
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਡੀ ਮਸ਼ੀਨ ਖਰਾਬ ਹੋਣੀ, ਅੱਗੋਂ ਮਾਲਕ ਕਹਿੰਦੇ ਨਹੀਂ, ਮਸ਼ੀਨ ਥੋੜੀ ਖਰਾਬ ਹੋ ਗਈ ਸਾਡੀ। ਫਿਰ ਕਹਿੰਦੀ ਨਵਾਂ ਇਹ ਨਵੀਂ ਅਹ ਨਵਾਂ ਬੰਦਾ ਹੈਗਾ।
ਇਹ ਕਹਿੰਦੇ ਜੀ ਅਸੀਂ ਤਾਂ ਮੀਟਰ ਹੀ ਦੇਖਣਾ।
ਮੈਂ ਕਿਹਾ ਬੰਦਾ ਤਾਂ ਨਵਾਂ, ਮਸ਼ੀਨਾਂ ਤਾਂ ਪੁਰਾਣੀਆਂ ਤੁਹਾਡੀ ਸਹੀ ਚੱਲਦੀਆਂ। ਬਸ ਆਹ ਰੌਲਾ ਹੈਗਾ, ਆਹ ਦੇਖੋ ਤੁਹਾਡੇ ਸਾਹਮਣੇ।
ਇੱਕ ਜੀ ਤੇਲ ਘੱਟ ਦਾ ਮਾਮਲਾ ਆਇਆ ਹੈਗਾ, ਤੁਹਾਡੇ ਪੰਪ ਤੋਂ ਤੇਲ ਪਵਾਇਆ ਸੀ, ਕਹਿੰਦੇ ਸਾਢੇ ਤਿੰਨ ਸੌ ਦਾ ਤੇਲ ਪਵਾਇਆ ਸੀ, ਪੰਜਾਹ ਰੁਪਏ ਦਾ ਤੇਲ ਨਿਕਲਿਆ ਹੈਗਾ।
ਅਸੀਂ ਇਸ ਦੀ ਗਰੰਟੀ ਨਹੀਂ ਕਰਦੇ ਪੰਜਾਹ ਦਾ ਨਿਕਲਿਆ ਜਾਂ ਦਸ ਦਾ ਨਿਕਲਿਆ। ਸਾਡੇ ਪੰਪ ਤੇ ਲਿਖਿਆ ਤੇਲ ਪੈਣ ਤੋਂ ਪਹਿਲਾਂ ਮੀਟਰ ਵੇਖੋ, ਤੇਲ ਪੈਣ ਤੋਂ ਬਾਅਦ ਵੇਖੋ। ਜੇ ਫਿਰ ਵੀ ਸਾਡੀ ਮਿੰਤੀ ਕਰੋ, ਪੰਜ ਲੀਟਰ ਪਿਓਰ ਫਾਰ ਸ਼ੋਰ। ਸਾਡੀਆਂ ਪੰਜ ਲੀਟਰ ਦਾ ਭਾਂਡਾ ਪਿਆ, ਮਿੰਤੀ ਕਰੋ, ਬੋਤਲ 'ਚ ਪਵਾਓ, ਜੇ ਘੱਟ ਆ ਤਾਂ ਸਾਡੀ ਜ਼ਿੰਮੇਵਾਰੀ ਹੈ। ਸਾਡਾ ਟੈਂਕੀ 'ਚ ਪੈ ਗਿਆ, ਸਾਡੀ ਇਹਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ।
ਨਹੀਂ, ਉਹ ਤਾਂ ਫਿਰ ਇਹ ਹੈ ਨਾ, ਜੇ ਟੈਂਕੀ 'ਚ ਪਿਆ ਤਾਂ ਟੈਂਕੀ 'ਚ ਹੀ ਹੋਊਗਾ ਨਾ ਜੀ ਤੇਲ।
ਨਹੀਂ, ਕਈ ਬੰਦੇ ਆਉਂਦੇ ਸਾਡੇ ਕੋਲੇ, ਸੂਈ ਨਹੀਂ ਚੁੱਕੀ ਗਈ ਸਾਡੇ ਨਾਲ।
ਨਹੀਂ, ਉਹ ਤਾਂ ਤੇਲ ਤੇਲ ਕੱਢ
ਨਹੀਂ,
ਨਹੀਂ, ਚਲੋ ਸੂਈ ਨੂੰ
ਕੇ ਹੀ ਵੇਖ ਲਿਆ ਨਾ ਜੀ।
ਹਾਂਜੀ,
ਛੱਡੋ, ਤੁਹਾਡੇ ਮਤਲਬ ਤੁਹਾਡੇ ਬਾਬੂ ਨੇ ਉਹਦੇ ਕੋਲੇ ਜਾ ਕੇ ਟੈਂਕੀ ਖੋਲ ਕੇ ਸਾਰੀ ਮਿਸਤਰੀ ਉਹ ਨਹੀਂ ਨਹੀਂ ਉਹਦੇ ਵਿੱਚ ਤੇਲ ਸੀ ਨਿਕਲਿਆ ਹੀ।
ਉਹ ਕੁਛ ਕਹੀ ਜਾਵੇ, ਪਰ ਮੈਂ ਜੋ ਮੈਂ ਮੈਂ ਤਾਂ ਪੰਪ ਦੀ ਸਾਡੀ ਕੰਪਨੀ ਇਹ ਕਹਿੰਦੀ ਆ ਤੁਹਾਡਾ ਮੇਜਰਮੈਂਟ ਸਹੀ ਆ, ਫਾਈਨਲ ਪਿਆ
ਹੂੰ।
ਨਹੀਂ, ਤੇਲ ਤਾਂ ਫਿਰ ਤੇਲ ਤਾਂ ਟੈਂਕੀ ਦੇ ਵਿੱਚ ਹੀ ਪਾਇਆ ਸੀ।
ਨਾ ਪਿਆ ਸਾਡੇ ਉੱਥੇ ਨਹੀਂ, ਸਾਨੂੰ ਕੀ ਪਤਾ ਰਾਜ ਕੀ ਹੋ ਗਿਆ ਕੀ ਨਹੀਂ ਹੋਇਆ।
ਉਹ ਤਾਂ ਕਹਿੰਦੇ ਗਏ ਨਹੀਂ ਅਸੀਂ।
ਜੇ ਸਾਡੇ ਤੇ ਵਿਸ਼ਵਾਸ ਨਹੀਂ, ਅਸੀਂ ਕਵੇਂ ਵਿਸ਼ਵਾਸ ਕਰਾਂਗੇ ਕਿਸੇ ਦੇ?
ਨਹੀਂ, ਉਹ ਤਾਂ ਕਹਿੰਦੇ ਗਏ ਨਹੀਂ ਅਸੀਂ।
ਅਸੀਂ ਗਏ ਕਿਉਂ ਗਏ ਆ ਉੱਥੋਂ ਜਾ ਕੇ ਕਹਿੰਦਾ ਪੁਲ ਤੋਂ ਮੁੜ ਕੇ ਆਏ, ਪਰ ਇਹ ਨਹੀਂ ਮੈਨੂੰ ਪਤਾ,
ਕਿੰਨੇ ਮਿੰਟ ਚ ਆ ਗਿਆ ਸੀ ਇਹ?
ਪੰਜ ਮਿੰਟ ਚ ਗਏ।
ਮੈਂ ਹੈ ਨਹੀਂ ਸੀ।
ਉਹਦੀ ਆ ਗਏ।
ਜੋ ਸਾਡਾ ਮੇਅਰਮੈਂਟ ਬੈਂਕ ਹੈ, ਤੁਹਾਨੂੰ ਇੱਕ ਗੁੱਟੀ ਦੇ ਦਿੰਦਾ ਹੈ। ਅਸਲੀ ਨਕਲੀ ਦੇ ਉਹ ਤੁਸੀਂ ਜ਼ਿੰਮੇਵਾਰ ਹੋ, ਘੱਟ ਵੱਧ ਦੇ ਤੁਸੀਂ ਜ਼ਿੰਮੇਵਾਰ ਹੋ, ਨਾ ਕਿ ਬੈਂਕ ਜ਼ਿੰਮੇਵਾਰ। ਬੈਂਕ ਨਾਲ ਸਾਡੀ ਇੱਥੇ ਮਿੰਤੀ ਕਰ ਲਓ, ਅਸੀਂ ਲਿਖ ਕੇ ਲਾਇਆ, ਜੇ ਨਹੀਂ ਲਾਇਆ ਤਾਂ ਤਾਂ ਦੱਸੋ, ਜੇ ਘੱਟ ਵੱਧ ਆ ਫਿਰ।
ਨਹੀਂ, ਜਿਹੜਾ ਉਹ ਤਾਂ ਚਲੋ ਦੋ ਸੌ ਦਾ ਜਿਹੜਾ ਨਹੀਂ ਪਿਆ ਨਹੀਂ ਪਿਆਗਾ, ਉਹ ਤਾਂ ਚਲੋ ਅ, ਜਾ ਵੜਿਆ ਸੀਗਾ। ਉਹ ਕਹਿੰਦਾ ਡੇਢ ਸੌ ਦਾ ਬਾਅਦ ਚੋਂ ਤੇਲ ਪਾਇਆ ਸੀ, ਉਹ ਵੀ ਨਹੀਂ ਨਿਕਲਿਆ।
ਉਹ ਮੈਨੂੰ ਕੀ ਪਤਾ ਉਹ ਫਿਰ ਉੱਥੇ ਗਿਆ।
ਨਹੀਂ, ਫਿਰ ਪੰਪ ਤਾਂ ਤੁਹਾਡਾ ਨਾ ਜੀ, ਤੁਸੀਂ ਤਾਂ।
ਨਹੀਂ, ਪੰਪ ਦਾ ਮੇਰਾ ਹੈਗਾ ਹੈ, ਪਰ ਮੈਂ ਕਿਵੇਂ ਕਹਿ ਸਕਦਾ ਜੀ ਉਹ ਮੈਂ ਮੈਂ- ਮੈਂ ਸਾਡੇ ਪੰਪ ਦੇ ਤੇਲ ਘੱਟ ਪਾਇਆ। ਕਈ ਵਾਰੀ ਪੰਪ ਮੋਟਰਸਾਈਕਲ ਜ਼ਿਆਦਾ ਵੀ ਲੀਕ ਲੀਕਿੰਗ ਵੀ ਹੋ ਸਕਦਾ, ਰਾਹ 'ਚ ਡੁੱਲ ਵੀ ਸਕਦਾ।
ਨਹੀਂ, ਉਹ ਨਿਕਲਿਆ ਹੀ ਨਹੀਂ ਨਾ, ਉਹ ਕਹਿੰਦੇ ਡੇਢ ਸੌ। ਉਹ ਤਾਂ ਕੋਲੇ ਖੜਿਆਂ ਤੋਂ ਪਾਇਆ ਸੀ ਜੀ ਡੇਢ ਸੌ ਦਾ ਉਹ ਕਹਿੰਦੇ।
ਨਹੀਂ, ਮੈਂ ਸਰ ਜੀ, ਮੈਂ ਤਾਂ ਉਦੋਂ ਹੈ ਹੀ ਨਹੀਂ ਸੀ ਉਸ ਵੇਲੇ ਜਦੋਂ ਪਵਾਇਆ। ਮੈਂ ਤਾਂ ਸਾਡੀ ਤਾਂ ਮੇਅਰਮੈਂਟ ਦੇ ਸਕਦੇ ਹਾਂ, ਲਿਖਿਆ ਤਿੰਨ ਚੀਜ਼ਾਂ ਲਿਖੀਆਂ ਸਾਡੀਆਂ, ਮੇਅਰਮੈਂਟ ਚੈੱਕ ਕਰੋ। ਇਹਨਾਂ ਨੇ ਪੱਤਰਕਾਰ ਨੇ ਸਾਡੀ ਮੇਅਰਮੈਂਟ ਵੀ ਚੈੱਕ ਕੀਤੀ ਹੈ, ਬਿਲਕੁਲ ਸਹੀ ਨਿਕਲੀ ਇਹ ਗੱਲ ਖਤਮ।
ਤੁਸੀਂ ਕੀ ਕਹਿੰਦੇ ਹੋ ਵੀ ਅ, ਅਸੀਂ ਤੇਲ ਸਹੀ ਪਾਇਆ?
ਹਾਂ, ਮੈਂ ਮੈਂ ਸਾਡਾ ਮੇਅਰਮੈਂਟ ਸਹੀ ਹੈ, ਸਭ ਕੁਝ ਸਹੀ ਹੈ। ਇਹ ਮੈਂ ਹੁਣ ਕਹੀ ਸਕਦਾ ਉਹਦੇ ਮੋਟਰ 'ਚ ਨੁਕਸ ਹੈ ਜਾਂ ਕਿਸੇ 'ਚ ਨੁਕਸ ਹੈ, ਉਸ ਬਾਰੇ ਮੈਂ ਕੀ ਕਹਿ ਸਕਦਾ।
ਵੀ ਚੱਲਦੀ।